ਜਿਹੜੇ ਅਮਰ ਸਿੰਘ ਨੇ ਆਪਣੇ ਪਿੱਛੇ ਕੈਂਡੀਡੇਟ ਸੀ, ਦੁਬਾਰੇ ਫੇਰ ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੂੰ ਨਹੀਂ ਮੌਕਾ ਦੇਣਾ?
ਨਹੀਂ, ਹੁਣ ਉਹਨਾਂ ਨੂੰ ਮੌਕਾ, ਉਹ ਤਾਂ ਅਮਰ ਹੋ ਜੂਗੇ ਜੀ। ਰਾਮਲੀਲਾ ਕਮੇਟੀ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਪਾਰਟੀ ਫੰਡ ਬਹੁਤ ਹੈ, ਦੁਸ਼ਹਿਰਾ ਪ੍ਰਸ਼ਾਸਨ ਸਾਡੇ ਦੁਸ਼ਹਿਰਾ ਗਰਾਊਂਡ ਹੈ ਪਿੱਛੇ, ਵੀ ਦੁਸ਼ਹਿਰਾ ਪ੍ਰਸ਼ਾਸਨ ਭਰਨਾ, ਇੱਥੇ ਰੋਡ ਵਧੀਆ ਬਣਾਇਆ ਜਾਵੇ। ਇਹਨਾਂ ਕੋਲ ਬੜੇ ਫੰਡ ਹੁੰਦੇ ਆ ਮੈਂਬਰ ਪਾਰਲੀਮੈਂਟ ਕੋਲ। ਇਹ ਕਹਿੰਦੇ ਵੀ ਨਹੀਂ, ਇਹਨਾਂ ਨੇ ਕੁਛ ਨਹੀਂ ਕਰਿਆ, ਉੱਥੇ ਪੈਂਚਰ ਲਵਾਤੇ, ਪੈਚ ਲਵਾਤੇ। ਸ਼ਹਿਰ ਦੀ ਹਾਲਤ ਦੇਖ ਲਓ, ਬੜਾ ਟੁੱਟਿਆ ਹੋਇਆ ਰੋਡ ਹੈ। ਮੁੜ ਕੇ ਬੰਦੇ ਦਿਖੇ ਨਹੀਂ ਹੈਗੇ। ਹੁਣ ਫੇਰ ਕਹਿੰਦੇ ਸਾਨੂੰ ਵੋਟ ਪਾਓ। ਅਸੀਂ ਕਿਹੜੇ ਹੱਕ ਨਾਲ ਇਹਨਾਂ ਨੂੰ ਵੋਟ ਪਾਈਏ? ਅਸੀਂ ਮੋਦੀ ਸਾਹਿਬ ਨਾਲ ਉਹਨਾਂ ਦੇ ਚੱਲਾਂਗੇ, ਚਾਹੇ ਗਧਾ ਖੜ ਜਾਵੇ ਜਾਂ ਘੋੜਾ ਖੜ ਜਾਵੇ, ਅਸੀਂ ਉਹਨੂੰ ਉਹਦੇ ਨਾਲ ਚੱਲਾਂਗੇ ਬਸ। ਅਸੀਂ ਕਦੇ ਵੀ ਅੱਜ ਵੀ ਉੱਥੇ ਹੀ ਖੜੇ ਹਾਂ। ਕਈ ਬੰਦੇ ਪਾਰਟੀਆਂ ਬਦਲ ਗਏ, ਸਾਡਾ ਸਟੈਂਡ ਉੱਥੇ ਹੀ ਰਿਹਾ। ਸਾਡੀ ਚੌਥੀ ਪੀੜ੍ਹੀ ਜਾ ਰਹੀ ਹੈ, ਸਾਡਾ ਸਟੈਂਡ ਉੱਥੇ ਹੀ ਰਿਹਾ, ਅਸੀਂ ਭਾਰਤੀ ਜਨਤਾ ਪਾਰਟੀ ਨਾਲ ਰਹੇ ਹਾਂ।
ਤੁਸੀਂ ਕਹਿੰਦੇ ਸਾਡਾ ਕੈਂਡੀਡੇਟ, ਅਸੀਂ ਵੋਟ ਪਾਉਣੀ ਹੈ, ਉਹਨਾਂ ਤੋਂ ਕੀ ਆਸ ਰੱਖਦੇ ਹੋ, ਕਿਤੇ ਉਹ ਅਮਰ ਸਿੰਘ ਵਰਗੇ ਨਾ ਹੋ ਜਾਣ?
ਨਹੀਂ ਨਹੀਂ ਨਹੀਂ, ਗੇਜਾ ਰਾਮ ਬੜੇ ਸਮਾਜ ਸੇਵਕ ਹੈ, ਬੜੇ ਸੋਸ਼ਲ ਵਰਕਰ ਹੈ।
ਤੇ ਅਮਰ ਸਿੰਘ ਨੂੰ ਨਹੀਂ ਹੋਣਾ ਜਿਤਾਉਣਾ?
ਨਹੀਂ, ਬਿਲਕੁਲ ਬਿਲਕੁਲ ਨਹੀਂ। ਇਹ ਜਿੱਤਣੇ ਵੀ ਨਹੀਂ ਚਾਹੀਦੇ, ਘਟੀਏ ਬੰਦੇ ਨੇ ਇਹ।
ਤੇ ਅਮਰ ਸਿੰਘ ਨੂੰ ਨਹੀਂ ਹੋਣਾ ਜਿਤਾਉਣਾ?
ਨਹੀਂ, ਬਿਲਕੁਲ ਬਿਲਕੁਲ ਨਹੀਂ। ਇਹ ਜਿੱਤਣੇ ਵੀ ਨਹੀਂ ਚਾਹੀਦੇ, ਘਟੀਏ ਬੰਦੇ ਨੇ ਇਹ।
ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਤੁਸੀਂ ਕਿਹੜੇ ਕਿਸ ਨੂੰ ਵੋਟ ਪਾਉਣੀ ਪਸੰਦ ਕਰੋਗੇ?
ਅਸੀਂ ਸਦਾ ਸੰਨ ਸਤੱਤਰ ਤੋਂ ਭਾਰਤੀ ਜਨਤਾ ਪਾਰਟੀ ਨਾਲ, ਜਨਸੰਘ ਦੇ ਕੱਟੜ ਆਦਮੀ ਅਸੀਂ। ਅਸੀਂ ਕਦੇ ਵੀ ਅੱਜ ਵੀ ਉੱਥੇ ਹੀ ਖੜੇ ਹਾਂ। ਕਈ ਬੰਦੇ ਪਾਰਟੀਆਂ ਬਦਲ ਗਏ, ਸਾਡਾ ਸਟੈਂਡ ਉੱਥੇ ਹੀ ਰਿਹਾ। ਸਾਡੀ ਚੌਥੀ ਪੀੜ੍ਹੀ ਜਾ ਰਹੀ ਹੈ, ਸਾਡਾ ਸਟੈਂਡ ਉੱਥੇ ਹੀ ਰਿਹਾ, ਅਸੀਂ ਭਾਰਤੀ ਜਨਤਾ ਪਾਰਟੀ ਨਾਲ ਰਹੇ ਹਾਂ, ਇਹਦੇ ਨਾਲ ਰਹਾਂਗੇ।
ਜਿਹੜੇ ਅਮਰ ਸਿੰਘ ਨੇ ਆਪਣੇ ਪਿੱਛੇ ਕੈਂਡੀਡੇਟ ਸੀ, ਦੁਬਾਰੇ ਫੇਰ ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੂੰ ਨਹੀਂ ਮੌਕਾ ਦੇਣਾ?
ਨਹੀਂ, ਹੁਣ ਉਹਨਾਂ ਨੂੰ ਮੌਕਾ, ਉਹ ਤਾਂ ਅਮਰ ਹੋ ਜੂਗੇ ਜੀ। ਤੁਹਾਨੂੰ ਉਹਨਾਂ ਦੀ ਗੱਲ ਦੱਸਾਂ, ਰਾਮਲੀਲਾ ਕਮੇਟੀ, ਮੈਂ ਉਹਦਾ ਮੈਂਬਰ। ਰਾਮਲੀਲਾ ਕਮੇਟੀ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਪਾਰਟੀ ਫੰਡ ਬਹੁਤ ਹੈ, ਦੁਸ਼ਹਿਰਾ ਪ੍ਰਸ਼ਾਸਨ ਸਾਡੇ ਦੁਸ਼ਹਿਰਾ ਗਰਾਊਂਡ ਹੈ ਪਿੱਛੇ, ਵੀ ਦੁਸ਼ਹਿਰਾ ਪ੍ਰਸ਼ਾਸਨ ਭਰਨਾ, ਇੱਥੇ ਰੋਡ ਵਧੀਆ ਬਣਾਇਆ ਜਾਵੇ। ਇਹਨਾਂ ਕੋਲ ਬੜੇ ਫੰਡ ਹੁੰਦੇ ਆ ਮੈਂਬਰ ਪਾਰਲੀਮੈਂਟ ਕੋਲ। ਇਹ ਕਹਿੰਦੇ ਵੀ ਨਹੀਂ, ਇਹਨਾਂ ਨੇ ਕੁਛ ਨਹੀਂ ਕਰਿਆ, ਉੱਥੇ ਪੈਂਚਰ ਲਵਾਤੇ, ਪੈਚ ਲਵਾਤੇ। ਸ਼ਹਿਰ ਦੀ ਹਾਲਤ ਦੇਖ ਲਓ, ਬੜਾ ਟੁੱਟਿਆ ਹੋਇਆ ਰੋਡ ਹੈ। ਮੁੜ ਕੇ ਬੰਦੇ ਦਿਖੇ ਨਹੀਂ ਹੈਗੇ। ਹੁਣ ਫੇਰ ਕਹਿੰਦੇ ਸਾਨੂੰ ਵੋਟ ਪਾਓ। ਅਸੀਂ ਕਿਹੜੇ ਹੱਕ ਨਾਲ ਇਹਨਾਂ ਨੂੰ ਵੋਟ ਪਾਈਏ? ਅਸੀਂ ਨਹੀਂ ਪਾਣੀ। ਅਸੀਂ ਮੋਦੀ ਸਾਹਿਬ ਨਾਲ ਉਹਨਾਂ ਦੇ ਚੱਲਾਂਗੇ, ਚਾਹੇ ਗਧਾ ਖੜ ਜਾਵੇ ਜਾਂ ਘੋੜਾ ਖੜ ਜਾਵੇ, ਅਸੀਂ ਉਹਨੂੰ ਉਹਦੇ ਨਾਲ ਚੱਲਾਂਗੇ ਬਸ।
ਤੇ ਹੁਣ ਮਤਲਬ ਕਿ ਇਹਨਾਂ ਤੋਂ ਆਸ ਕੀ ਰੱਖਦੇ ਹੋ, ਜਿਹੜੇ ਹੁਣ ਆਪਣੇ MP ਬਣਨ ਜਾ ਰਹੇ ਨੇ? ਤੁਸੀਂ ਕਹਿੰਦੇ ਸਾਡਾ ਕੈਂਡੀਡੇਟ, ਅਸੀਂ ਵੋਟ ਪਾਉਣੀ ਹੈ, ਉਹਨਾਂ ਤੋਂ ਕੀ ਆਸ ਰੱਖਦੇ ਹੋ, ਕਿਤੇ ਉਹ ਅਮਰ ਸਿੰਘ ਵਰਗੇ ਨਾ ਹੋ ਜਾਣ?
ਨਹੀਂ ਨਹੀਂ ਨਹੀਂ, ਗੇਜਾ ਰਾਮ ਬੜੇ ਸਮਾਜ ਸੇਵਕ ਹੈ, ਬੜੇ ਸੋਸ਼ਲ ਵਰਕਰ ਹੈ, ਵਰਕਰਾਂ ਦੇ ਬੜੇ ਕੰਮ ਆਉਂਦੇ ਹੈ, ਹਰੇਕ ਨੂੰ ਬੜੇ ਪਿਆਰ ਨਾਲ ਮਿਲਦੇ ਹੈ। ਇਹਨਾਂ ਦੀ ਤਾਂ ਹੀ ਅਸੀਂ ਸਪੋਰਟ ਕਰ ਰਹੇ ਹਾਂ, ਬੜੇ ਦਿਲ ਨਾਲ ਸਪੋਰਟ ਕਰ ਰਹੇ ਹਾਂ, ਬੜੇ ਮਨ ਤੋਂ, ਸੱਚੇ ਮਨ ਤੋਂ ਜੀ।
ਜਿਹੜੇ ਪਹਿਲਾਂ ਆਪਣੇ ਕੈਂਡੀਡੇਟ ਸੀਗੇ ਉਰੇ ਐਮਐਲਏ ਪੁਰਾਣੇ ਸੀਗੇ, ਉਹ ਵੀ ਕਾਂਗਰਸ ਦੇ ਵਰਕਰ ਸੀ, ਹੁਣ ਝਾੜੂ ਚਲੇ ਗਏ ਜੀਪੀ ਸਾਹਿਬ।
ਜੀਪੀ ਸਾਹਿਬ।
ਤੇ ਉਹਨਾਂ ਬਾਰੇ ਕੀ ਰਾਏ ਆ ਤੁਹਾਡੀ?
ਨਹੀਂ, ਉਹਨਾਂ ਬਾਰੇ ਆਪਾਂ ਕੁਝ ਕਮੈਂਟ ਹੀ ਨਹੀਂ ਕਰਨੇ।
ਉਹ ਵੀ ਤਾਂ ਖੜੇ ਨੇ।
ਆਪਣੇ ਆਪਣੇ ਕੈਂਡੀਡੇਟ ਨੂੰ ਦੇਖਣਾ ਜੀ, ਹੋਰ ਬਾਰੇ ਆਪਣੇ ਕਮੈਂਟ ਹੀ ਨਹੀਂ ਕਰਨੀ ਕੋਈ।
ਅੱਛਾ ਜੀ।
ਸਾਡਾ ਕੈਂਡੀਡੇਟ ਬੜਾ ਵਧੀਆ, ਇਹਨੂੰ ਆਪਾਂ ਨੇ ਜਿਤਾਉਣਾ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਹੀ ਛੱਡਣਾ ਬਸ।
ਅੱਛਾ ਜੀ।
ਹਾਂ, ਹੋਰ ਬਾਰੇ ਕੋਈ ਕਮੈਂਟ ਹੀ ਨਹੀਂ ਕਰਨੀ ਜੀ, ਠੀਕ ਹੈ ਨਾ ਜੀ?
ਵੀ ਅਮਰ ਸਿੰਘ ਨੂੰ ਨਹੀਂ ਹੋਣਾ ਜਿਤਾਉਣਾ?
ਨਹੀਂ, ਬਿਲਕੁਲ ਬਿਲਕੁਲ ਨਹੀਂ। ਇਹ ਜਿੱਤਣੇ ਵੀ ਨਹੀਂ ਚਾਹੀਦੇ, ਘਟੀਏ ਬੰਦੇ ਨੇ ਇਹ।
ਪੰਜ ਸਾਲ ਦਿਖੇ ਨਹੀਂ।
ਹਾਂ, ਪੰਜ ਸਾਲ ਦਿਖੇ ਨਹੀਂ ਹੈਗੇ। ਇਹ ਆ- ਇਹਨਾਂ ਨੇ ਕਹਿੰਦੇ ਵਿਕਾਸ ਪੁਰਸ਼।
ਹੂੰ ਹੂੰ
ਹਾਂਜੀ, ਇਹ ਵਿਕਾਸ ਪੁਰਸ਼ ਥੋੜ੍ਹੀ ਹੈ, ਬਹੁਤ ਘਟੀਆ ਆਦਮੀ ਹੈ ਇਹ ਜੀ ਜੀ ਬਹੁਤ ਘਟੀਆ ਜੀ, ਜਿਹੜੇ ਦਿਖਦੇ ਹੀ ਨਹੀਂ ਹੈ। ਮੈਂ ਹੈਂਡੀਕੈਪਟ ਬੰਦਾ, ਮੇਰਾ ਕਿਆ ਵਿਗਾੜ ਦੂੰਗੇ ਜੀ ਅਮਰ ਸਿੰਘ? ਦੂਈ ਲੱਤ ਵੱਢ ਦੂੰਗੇ, ਹੋਰ ਕਿਆ।
ਹੂੰ
ਮੈਂ ਇਹਨਾਂ ਦੇ ਖਿਲਾਫ ਮੇਰੇ ਤੇ ਮੈਂ ਕੁਛ ਬੁਲਾਉਣਾ ਬਸ। Thank ਬਸ ਤੁਹਾਡਾ ਬਹੁਤ thank you, ਬਹੁਤ thank you ਜੀ।
ਅੱਛਾ ਜੀ। ਜਿਹੜੀ ਵੋਟਰਾਂ ਦੇ ਵਿੱਚ ਪੂਰੀ ਨਾਰਾਜ਼ਗੀ ਦਿਖਾਈ ਦੇ ਰਹੀ ਹੈ ਅਮਰ ਸਿੰਘ ਨੂੰ ਲੈ ਕੇ, ਤੇ ਤੁਸੀਂ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਹੋਰ ਵੀ, ਸਾਡੇ ਨਾਲ ਜੁੜੇ ਰਹੋ। ਧੰਨਵਾਦ।